ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਮਰਾਜ ਐਨੀਵਾਜ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਵੀ ਆਪਾਂ straight salwar ਦੀ ਕਟਿੰਗ ਹੈ ਜਿਹੜੀ ਉਹ ਕਿਸ ਤਰ੍ਹਾਂ ਕਰਨੀ ਹੈ, ਠੀਕ ਹੈ। ਤੇ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਹੈ ਜਿਹੜੀ ਉਹ ਕਿਸ ਤਰ੍ਹਾਂ ਦੀ ਲੱਗਦੀ ਹੈ, ਠੀਕ ਹੈ। ਤੇ ਅੱਜ ਆਪਾਂ ਕਰਦੇ ਹਾਂ straight salwar ਦੀ ਕਟਿੰਗ। ਹਾਂਜੀ, ਇਹ ਆਪਣੇ ਕੋਲੇ ਕੱਪੜਾ ਹੈਗਾ ਜਿਹੜਾ 2.5 ਮੀਟਰ ਹੈਗਾ, ਠੀਕ ਹੈ। ਤੇ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲਿਆ, ਦੋ ਤਹਿਆਂ ਦੇ ਵਿੱਚ ਇਸ ਤਰ੍ਹਾਂ ਕਰ ਲਿਆ। ਇਹ ਖੁੱਲ੍ਹਾ ਵਾਲਾ ਪਾਸਾ ਹੈ ਤੇ ਇੱਧਰ ਹੈਗਾ ਆਪਣਾ ਬੰਦ ਵਾਲਾ ਪਾਸਾ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਹੁਣ ਚਾਰ ਤਹਿਆਂ ਆਪਣੇ ਕੋਲੇ ਹੋ ਗਈਆਂ ਨੇ, ਠੀਕ ਹੈ। ਕੱਪੜੇ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਫਿਰ ਆਪਾਂ ਨਿਸ਼ਾਨ ਲਗਾਉਣੇ ਆ ਜਿਹੜੇ ਸ਼ੁਰੂ ਕਰਨੇ ਆ। ਇੱਥੋਂ ਤੁਸੀਂ ਚੰਗੀ ਤਰ੍ਹਾਂ ਨਿਸ਼ਾਨ ਆਹ ਸੈੱਟ ਕਰਨਾ ਕੱਪੜਾ, ਜਿਹੜਾ ਵੱਧ ਘੱਟ ਹੈਗਾ ਉਹਦੀ ਆਪਾਂ ਕਟਿੰਗ ਕਰ ਦੇਣੀ ਹੈ। ਠੀਕ ਹੈ। ਹੁਣ ਇਹ ਆਪਣੇ ਕੋਲੇ ਦੋਵੇਂ ਪੱਲੇ ਆ ਗਏ, ਆ ਇੱਕ ਪੱਲਾ ਆ ਗਿਆ, ਠੀਕ ਹੈ, ਦੋ ਤਹਿਆਂ ਦਾ, ਆ ਇੱਕ ਪੱਲਾ ਆ ਗਿਆ ਦੋ ਤਹਿਆਂ ਦਾ। ਤੇ ਹੁਣ ਆਪਾਂ ਪਹਿਲਾਂ ਸਾਰਾ ਤੋਂ ਇਹਦੀ ਝੋਲੀ ਦਾ ਨਿਸ਼ਾਨ ਲਗਾਉਣਾ ਹੈ। ਝੋਲੀ ਦਾ ਨਿਸ਼ਾਨ ਤੁਸੀਂ 10.5 ਵੀ ਲਗਾ ਸਕਦੇ ਹੋ, 11 ਵੀ ਲਗਾ ਸਕਦੇ ਹੋ, ਐਡਾ ਕੋਈ ਇਹਦਾ ਚੱਕਰ ਨਹੀਂ। ਜੇ ਤੁਸੀਂ ਬੈਲਟ ਹੈ ਜਿਹੜੀ ਛੋਟੀ ਲਾਉਣੀ ਹੈ ਤਾਂ ਤੁਸੀਂ 11 ਇੰਚ ਝੋਲੀ ਲਾ ਸਕਦੇ ਹੋ, ਠੀਕ ਹੈ। ਤੇ ਹੁਣ ਆਪਾਂ ਇੱਥੋਂ 11 ਇੰਚ ਇਹਦੀ ਝੋਲੀ ਲੈ ਲਾਂਗੇ ਆਸਣ, ਠੀਕ ਹੈ। ਹੁਣ ਆਪਾਂ ਇਹਦੀ ਲੰਬਾਈ ਦੇਖਣੀ ਹੈ, ਲੰਬਾਈ ਆਪਾਂ 37 ਇੰਚ ਤਿਆਰ ਰੱਖਣੀ ਹੈ, ਠੀਕ ਹੈ। ਤੇ ਜਿਹੜੀ ਇਹਨਾਂ ਦੀ ਬੈਲਟ ਆਊਗੀ ਉਹ 4 ਇੰਚ ਆਪਾਂ ਤਿਆਰ ਰੱਖਾਂਗੇ। ਤਾਂ ਆਪਾਂ ਜਿਹੜੀ ਹੈਗੀ ਇਹਨਾਂ ਦੀ ਲੈਂਥ ਬੈਲਟ ਤੋਂ ਬਿਨਾਂ ਆਪਾਂ 34 ਇੰਚ ਲਵਾਂਗੇ, ਠੀਕ ਹੈ। 1 ਇੰਚ ਆਪਾਂ ਐਕਸਟਰਾ ਲਵਾਂਗੇ ਸੀਨਾ ਵਾਸਤੇ। ਹੁਣ ਆਪਾਂ ਇੱਥੇ 34 ਇੰਚ ਤੇ ਨਿਸ਼ਾਨ ਲਗਾ ਲੈਣਾ, ਠੀਕ ਹੈ। ਇਹ ਨਿਸ਼ਾਨ ਮੈਂ ਤੁਹਾਨੂੰ ਨੇੜੇ ਕਰਕੇ ਤੋਂ ਦਿਖਾ ਦੂੰਗੀ ਬਾਅਦ ਚ। ਆਹ ਦੇਖੋ, ਇੱਥੋਂ ਆਪਾਂ 11 ਇੰਚ ਜਿਹੜਾ ਆਸਣ ਲਿਆ ਸੀ ਉਹ ਹੈ, ਠੀਕ ਹੈ। ਇਹਦੇ ਤੇ ਨਿਸ਼ਾਨ ਹੈ ਜਿਹੜੇ ਉਹ ਨਾ ਚੰਗੀ ਤਰ੍ਹਾਂ ਦਿਸ ਨਹੀਂ ਰਹੇ। ਤੇ ਇੱਥੇ ਆਪਾਂ ਇੱਥੋਂ ਆਪਾਂ 7.5 ਲੈ ਲਿਆ ਸੀ, 2 ਇੰਚ ਐਕਸਟਰਾ ਲੈ ਲਿਆ, ਠੀਕ ਹੈ। ਫਿਰ ਇਹਨੂੰ ਇਹ ਵਾਲੀ ਜਿਹੜੀ ਇਹ ਵਾਲੇ ਨਿਸ਼ਾਨ ਹੈ ਇਹਨੂੰ ਇਹ ਨਿਸ਼ਾਨ ਨਾਲ ਆਪਾਂ ਮਿਲਾਤਾ ਤੇ ਹੁਣ ਆਪਾਂ ਇਹਦੀ ਕਰ ਲਾਂਗੇ ਕਟਿੰਗ। ਇਹ ਬੜਾ ਹੀ ਸੌਖਾ ਤਰੀਕਾ, 5 ਮਿੰਟਾਂ ਦੇ ਵਿੱਚ ਹੈ ਜਿਹੜੀ ਇਹ ਆਪਣੀ ਕਟਿੰਗ ਹੋ ਜਾਂਦੀ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਇਹਦੀ ਕਟਿੰਗ। ਇਹਦੇ ਜਿਹੜੇ ਨਿਸ਼ਾਨ ਹੈ ਕੱਪੜੇ ਦੇ ਉੱਤੇ ਉਹ ਚੰਗੀ ਤਰ੍ਹਾਂ ਦਿਸ ਨਹੀਂ ਰਹੇ, ਪਤਾ ਨਹੀਂ ਕਿਉਂ, ਠੀਕ ਹੈ।
ਲਓ ਜੀ, ਇਹ ਆਪਣੀ ਕਟਿੰਗ ਹੋ ਗਈ ਹੈ। ਸਿਰਫ 5 ਮਿੰਟਾਂ ਦੇ ਵਿੱਚ ਆਪਣੀ ਜਿਹੜੀ ਸਲਵਾਰ ਦੀ ਕਟਿੰਗ ਹੋ ਜਾਂਦੀ ਹੈ। ਤੁਸੀਂ ਇੱਥੇ ਕੱਟ ਲਗਾ ਸਕਦੇ ਹੋ ਸੈਂਟਰ ਦੇ ਵਿੱਚ, ਤਾਂ ਕਿ ਜਦੋਂ ਆਪਾਂ ਸੈਂਟਰ ਵਾਲਾ ਵਲ ਪਾਉਣੇ ਆ ਤਾਂ ਆਪਾਂ ਨੂੰ ਪਤਾ ਲੱਗ ਸਕੇ ਵੀ ਇਹ ਸੈਂਟਰ ਹੈ, ਠੀਕ ਹੈ। ਤੇ ਇੱਥੇ ਕੱਟ ਲਗਾ ਲਓ ਜਿੱਥੇ ਆਪਾਂ ਜਿੰਨੀ ਮੂਰੀ ਰੱਖਣੀ ਹੈ, ਇਹ ਲਗਾ ਲਿਆ, ਠੀਕ ਹੈ ਜੀ। ਤੇ ਇਹ ਤਾਂ ਹੋ ਗਈ ਆਪਣੀ ਸਲਵਾਰ ਦੀ ਕਟਿੰਗ। ਤੇ ਹੁਣ ਆਪਾਂ ਕਰਨੀ ਹੈ ਬੈਲਟ ਦੀ ਕਟਿੰਗ। ਹੁਣ ਆਪਣੇ ਕੋਲ ਇਹੀ ਕੱਪੜਾ ਹੈ ਜਿਹੜਾ ਬਚ ਗਿਆ। ਪਹਿਲਾਂ ਆਪਾਂ ਆਹ ਤਿਰਛੇ ਕੱਪੜੇ ਨੂੰ ਲਾਹ ਲੈਣਾ, ਠੀਕ ਹੈ। ਇਹ ਆਪਣੀ ਮੂਹਰੀਆਂ ਦੇ ਥੱਲੇ ਕੰਮ ਆ ਜਾਊਗਾ। ਤੇ ਇੱਥੇ ਆਪਣੀ ਬੈਲਟ ਹੈਗੀ ਹੈ 23 ਇੰਚ ਤਿਆਰ, ਤੇ ਆਪਾਂ 1.5 ਇੰਚ ਵੱਧ ਲੈਣੀ ਹੈ। ਹੁਣ ਦੇਖਣਾ ਆਪਣੇ ਕੋਲ ਇਹ ਕਿੰਨਾ ਕੱਪੜਾ, ਵਾਧੂ ਕੱਪੜਾ ਆਪਣੀ ਬੈਲਟ ਹੈ ਜਿਹੜੀ ਇੱਥੇ ਹੀ ਨਿਕਲ ਆਉਣੀ ਹੈ, ਠੀਕ ਹੈ। ਹੁਣ ਆਪਾਂ ਬੈਲਟ ਲਵਾਂਗੇ 24.5, 23 ਇੰਚ ਤਿਆਰ ਰਹਿ ਜੂਗੀ, 1.5 ਇੰਚ ਆਪਾਂ ਵੱਧ ਲੈਣੀ ਹੈ, ਠੀਕ ਹੈ। ਤੇ ਜਿਹੜੀ ਇਹਦੀ ਲੰਬਾਈ ਲੈਣੀ ਹੈ ਬੈਲਟ ਦੀ, ਉਹ ਹਰੇਕ ਸਲਵਾਰ ਦੀ 7.5 ਹੀ ਲਿਆ ਕਰੋ, ਭਾਵੇਂ ਤੁਸੀਂ 4 ਰੱਖਣੀ ਹੈ, ਭਾਵੇਂ 5 ਰੱਖਣੀ ਹੈ, ਠੀਕ ਹੈ। 5 ਤੋਂ ਜ਼ਿਆਦਾ ਤਾਂ ਜਿਹੜੀ ਬੈਲਟ ਹੈ ਉਹ ਸੋਹਣੀ ਨਹੀਂ ਲੱਗਦੀ, ਠੀਕ ਹੈ। ਤੇ ਹੁਣ ਆਪਾਂ ਇੱਥੋਂ ਇਹਦੀ ਜਿਹੜੀ ਲੰਬਾਈ ਆ ਉਹ 7.5 ਲੈ ਕੇ ਇਹਦੀ ਕਟਿੰਗ ਕਰ ਦੇਣੀ ਹੈ। ਠੀਕ ਹੈ ਜੀ, ਹੁਣ ਆਪਾਂ ਕਰ ਦਿੰਦੇ ਹਾਂ ਇਹਦੀ ਕਟਿੰਗ। ਇਹ ਹੋ ਗਈ ਆਪਣੀ ਬੈਲਟ ਤੇ ਇਹ ਹੋ ਗਈ ਆਪਣੀ ਸਲਵਾਰ ਸਟ੍ਰੇਟ। ਤੇ ਇਹ ਜਿਹੜਾ ਕੱਪੜਾ ਹੈ ਆਪਣਾ ਮੂਹਰੀ ਦੇ ਥੱਲੇ ਕੰਮ ਆ ਜਾਊਗਾ, ਠੀਕ ਹੈ। ਉਮੀਦ ਕਰਦੇ ਹਾਂ ਵੀ ਤੁਹਾਨੂੰ ਇਹ ਵੀਡੀਓ ਹੈ ਜਿਹੜੀ ਸਮਝ ਆਈ ਹੋਣੀ ਹੈ, ਪਸੰਦ ਆਈ ਹੋਣੀ ਹੈ। ਤੇ ਜਿਨ੍ਹਾਂ ਨੂੰ ਪਸੰਦ ਆਈ, ਸਮਝ ਆਈ, ਤਾਂ ਉਹ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।